ਸਤਿ ਸ਼੍ਰੀ ਅਕਾਲ, ਮੈਂ ਹਾਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. ਅੱਜ ਸਵੇਰੇ ਤੜਕੇ auckland C B D ਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਪੁਲਿਸ ਦੇਖਣ ਨੂੰ ਮਿਲੀ। ਜੀ ਹਾਂ, ਹਥਿਆਰਬੰਦ ਪੁਲਿਸ ਸਵੇਰੇ ਸੱਤ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਗੌਰ ਸਟਰੀਟ ਤੇ ਸਥਿਤ ਇੱਕ ਅਪਾਰਟਮੈਂਟ ਕੰਪਲੈਕਸ ਦੇ ਵਿੱਚ ਗਈ। ਬਾਰਾਂ ਦੇ ਕਰੀਬ ਕਰੀਬ ਪੁਲਿਸ ਅਧਿਕਾਰੀ ਇੱਥੇ ਮੌਜੂਦ ਸਨ। ਪੰਜ ਦੇ ਕਰੀਬ ਪੁਲਿਸ ਦੀਆਂ ਗੱਡੀਆਂ ਇਲਾਕੇ ਦੇ ਵਿੱਚ ਦੇਖੀਆਂ ਗਈਆਂ। ਹਾਲਾਂਕਿ ਕਿਸੇ ਨੂੰ ਨਹੀਂ ਜਾਣਕਾਰੀ ਕਿ ਇਹ ਸਭ ਕੀ ਹੋਇਆ, ਪਰ ਇੱਥੇ ਇੱਕ ਘਟਨਾ ਹੋਈ ਜਿੱਥੇ ਕਿ ਇਸ ਬਿਲਡਿੰਗ ਤੋਂ ਇੱਕ ਜ਼ਖਮੀ ਵਿਅਕਤੀ ਨੂੰ ਐਂਬੂਲੈਂਸ ਦੀ ਮਦਦ ਦੇ ਨਾਲ ਹਸਪਤਾਲ ਭਰਤੀ ਕਰਵਾਇਆ ਗਿਆ। ਅ, ਜੇਕਰ ਚਸ਼ਮਦੀਦਾਂ ਦੀ ਗੱਲ ਕਰੀਏ ਤਾਂ ਉਹਨਾਂ ਮੁਤਾਬਿਕ ਉਹਨਾਂ ਵੱਲੋਂ ਕੋਈ ਵੀ ਆਵਾਜ਼ਾਂ ਜਾਂ ਕੋਈ ਵੀ ਜਾਣਕਾਰੀ, ਅ, ਕੋਈ ਵੀ ਗੱਲ ਇੱਥੇ ਨਹੀਂ ਸੁਣੀ ਗਈ। ਪੁਲਿਸ ਦੇ ਵੱਲੋਂ ਫਿਲਹਾਲ ਕੋਈ ਜ਼ਿਆਦਾ ਜਾਣਕਾਰੀ ਇਸ ਦੇ ਵਿੱਚ ਨਹੀਂ ਦਿੱਤੀ ਗਈ। ਹਥਿਆਰਬੰਦ ਪੁਲਿਸ, ਜਿਨ੍ਹਾਂ ਦੇ ਕੋਲ ਰਾਈਫਲਸ ਵੀ ਸਨ ਤੇ ਕਈ ਹੋਰ ਹਥਿਆਰਾਂ ਦੇ ਨਾਲ ਉਹ ਇਸ ਬਿਲਡਿੰਗ ਦੇ ਵਿੱਚ ਵੜੇ। ਦੱਸ ਜਾਂਦੇ ਹਾਂ ਕਿ ਇੱਥੇ ਇਹ ਸਵੇਰੇ ਤੜਕੇ ਦੀ ਘਟਨਾ ਸੀ ਜਿੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਪੁਲਿਸ ਕਰਮੀ ਦੇਖਣ ਨੂੰ ਮਿਲੇ।